ਇਹ ਜੱਗ ਜਾਣੇ ਮੁਸਾਫਰਖਾਨਾ, ਦੁਨੀਆ ਫਿਲਮ ਤਮਾਸ਼ਾ, ਪਾਣੀ ਉੱਤੇ ਬੁਲਬੁਲੇ ਵਾਂਗੂ ਦੇਹ ਦਾ ਨਹੀਂ ਭਰਵਾਸਾ, ਪਾਣੀ ਉੱਤੇ ਬੁਲਬੁਲੇ ਵਾਂਗੂ ਦੇਹ ਦਾ ਨਹੀਂ ਭਰਵਾਸਾ।
ਓ ਮਾਨਸ ਇਹ ਦੁਰਲੱਭ ਜਨਮ ਹੈ, ਬਾਰ ਬਾਰ ਨਹੀਂ ਆਉਣਾ। ਮਾਨਸ ਇਹ ਦੁਰਲੱਭ ਜਨਮ ਹੈ, ਬਾਰ ਬਾਰ ਨਹੀਂ ਆਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਓ ਖੁਦ ਦਿਗੰਬਰ ਦੇ ਵਿੱਚ ਐਵੇਂ ਮੇਰੀ ਮੇਰੀ ਕਰਦਾ, ਬੇਦੋਸ਼ਾਂ ਦਾ ਗਲਾ ਘੁੱਟ ਕੇ ਆਪਣਾ ਖੀਸਾ ਭਰਦਾ, ਬੇਦੋਸ਼ਾਂ ਦਾ ਗਲਾ ਘੁੱਟ ਕੇ ਆਪਣਾ ਖੀਸਾ ਭਰਦਾ।
ਓ ਕਿਸੇ ਦੀ ਕੁੱਲੀ ਢਾਹ ਕੇ ਚਾਹੁੰਦਾ ਆਪਣਾ ਮਹਿਲ ਬਣਾਉਣਾ। ਕਿਸੇ ਦੀ ਕੁੱਲੀ ਢਾਹ ਕੇ ਚਾਹੁੰਦਾ ਆਪਣਾ ਮਹਿਲ ਬਣਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਆਓ ਜ਼ੋਰ ਜ਼ਬਰ ਦੇ ਮਾਣ ਚ ਆ ਕੇ, ਜ਼ੋਰ ਜ਼ਬਰ ਦੇ ਮਾਣ ਚ ਆ ਕੇ ਦੁਨੀਆ ਇਸ ਨੂੰ ਭੁੱਲੀ, ਇਸ ਦੁਨੀਆ ਤੇ ਕੋਈ ਨਹੀਂ ਦਿਸਦਾ ਇਸ ਨੂੰ ਆਪਣੇ ਤੁੱਲੀ, ਇਸ ਦੁਨੀਆ ਤੇ ਕੋਈ ਨਹੀਂ ਦਿਸਦਾ ਇਸ ਨੂੰ ਆਪਣੇ ਤੁੱਲੀ।
ਆਓ ਸਭੇ ਖੂਬੀਆਂ ਭੁੱਲ ਜਾਣੀਆਂ, ਮੌਤ ਨੇ ਜਦੋਂ ਦਬਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਓ ਕਾਰੂ ਵਰਗੇ ਗੰਜ ਜੋੜ ਕੇ ਗਏ ਦੁਨੀਆ ਤੋਂ ਚੱਲੇ, ਕਾਰੂ ਵਰਗੇ ਗੰਜ ਜੋੜ ਕੇ ਗਏ ਦੁਨੀਆ ਤੋਂ ਚੱਲੇ, ਇਸ ਬੰਦੇ ਨੂੰ ਟਿਕਣ ਨਹੀਂ ਦਿੰਦੀ ਚੌਂਕ ਦਿਨਾਂ ਦੀ ਬੱਲੇ, ਇਸ ਬੰਦੇ ਨੂੰ ਟਿਕਣ ਨਹੀਂ ਦਿੰਦੀ ਚੌਂਕ ਦਿਨਾਂ ਦੀ ਬੱਲੇ।
ਓ ਇਹ ਆਸਾਂ ਦਾ ਮਹਿਲ ਬਣਾਵੇਂ, ਕਾਲ ਬਲੀ ਨੇ ਢਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਓ ਬੁਰੀਆਂ ਕਰਤੂਤਾਂ ਦਾ ਲੱਗਾ ਦਾਗ ਨੀ ਲੈਣਾ ਸਦੀਆਂ।
ਆਹਾ।
ਝੂਠੇ ਨੇ ਸਭ ਸਾਕ ਸੰਬੰਧੀ, ਕਿਉਂ ਕਰਦਾ ਏ ਬਦੀਆਂ? ਝੂਠੇ ਨੇ ਸਭ ਸਾਕ ਸੰਬੰਧੀ, ਕਿਉਂ ਕਰਦਾ ਏ ਬਦੀਆਂ?
ਓ ਯਾਰਾ ਮਿੱਤਰਾ ਸਾਥ ਛੱਡਣਾ, ਯਾਰਾ ਮਿੱਤਰਾ ਸਾਥ ਛੱਡਣਾ, ਕਿਸੇ ਨੀ ਭਾਰ ਵੰਡਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਓ ਬੇੜੀ ਪੂਰੀ ਤਰੰਜਣੀ ਕੁੜੀਆਂ ਹੋ,
ਹਾਂ।
ਬੇੜੀ ਪੂਰੀ ਤਰੰਜਣੀ ਕੁੜੀਆਂ, ਸਦਾ ਨਾ ਬਹਿਣਾ ਜੁੜ ਕੇ। ਆਓ ਚੱਲ ਗਿਆ ਜੋਬਨ, ਮਰ ਗਿਆ ਬੰਦਾ, ਫੇਰ ਨਹੀਂ ਆਉਂਦਾ ਮੁੜ ਕੇ। ਢਲ ਗਿਆ ਜੋਬਨ, ਮਰ ਗਿਆ ਬੰਦਾ, ਫੇਰ ਨਹੀਂ ਆਉਂਦਾ ਮੁੜ ਕੇ।
ਆਓ ਕਿਸੇ ਨੀ ਜਾਨ ਬਚਾਉਣੀ ਜਿਸ ਦਿਨ ਕਾਲ ਬਲੀ ਨੇ ਢਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਆਓ ਘਰ ਦੀ ਨਾਰ ਬਹੁਤ ਹਿੱਤ ਕਰਦੀ, ਲੱਗੇ ਜਾਨ ਤੋਂ ਪਿਆਰੀ। ਆਓ ਵੀ ਮੁਖੜਾ ਮੋੜ ਲਵੇਗੀ, ਜਿਸ ਦਮ ਹੋਗੀ ਤਿਆਰੀ। ਉਹ ਵੀ ਮੁਖੜਾ ਮੋੜ ਲਵੇਗੀ, ਜਿਸ ਦਮ ਹੋਗੀ ਤਿਆਰੀ।
ਆਓ ਉਸਨੇ ਵੀ ਨੀ ਰਾਤ ਰੱਖਣਾ, ਪ੍ਰੇਤ ਪ੍ਰੇਤ ਕਰ ਲਾਉਣਾ। ਉਸਨੇ ਵੀ ਨਹੀਂ ਰਾਤ ਰੱਖਣਾ, ਪ੍ਰੇਤ ਪ੍ਰੇਤ ਕਰ ਲਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਓ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨੀ ਹੁਸਨ ਜਵਾਨੀ ਮਾਪੇ, ਸਦਾ ਨਾ ਮਹਿਫਲ ਯਾਰਾਂ, ਸਦਾ ਨੀ ਹੁਸਨ ਜਵਾਨੀ ਮਾਪੇ, ਸਦਾ ਨੀ ਮਹਿਫਲ ਯਾਰਾਂ।
ਓ ਸਦਾ ਜੋਗੀ ਨੇ ਛੰਦ ਨੀ ਲਿਖਣੇ, ਸਦਾ ਨੀ ਅਸਾਂ ਨੇ ਗਾਉਣਾ।
ਸਦਾ ਜੋਗੀ ਨੇ ਛੰਦ ਨੀ ਲਿਖਣੇ, ਸਦਾ ਨੀ ਅਸਾਂ ਨੇ ਗਾਉਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ।
ਆਇਆ ਬੰਦਾ ਇਸ ਦੁਨੀਆ ਤੇ ਚਾਰ ਦਿਨਾਂ ਦਾ।